ਅੱਪਰਾ ਤੋਂ ਫਿਲੌਰ ਰੋਡ ਤੇ ਉਸ ਵੇਲੇ ਲੋਕਾਂ ਦਾ ਗੁੱਸਾ ਵੇਖਣ ਨੂੰ ਮਿਲਿਆ, ਜਦੋਂ ਔਰਤ ਦੀ ਟਰੱਕ ਥੱਲੇ ਆਉਣ ਕਰਕੇ ਮੌਤ ਹੋ ਗਈ। ਪਿੰਡ ਵਾਸੀਆਂ ਵੱਲੋਂ ਫਿਲੌਰ ਨਵਾਂਸ਼ਹਿਰ ਰੋਡ ਬੰਦ ਕਰ ਦਿੱਤਾ। ਘਟਨਾ ਫਿਲੌਰ ਤੋਂ ਨਵਾਂਸ਼ਹਿਰ ਰੋਡ ਦੇ ਨੇੜੇ ਪਿੰਡ ਨਗਰ ਦੀ ਹੈ, ਜਿੱਥੇ ਕਿ ਇੱਕ ਔਰਤ ਜੋ ਕਿ ਆਪਣੇ ਪੁੱਤਰ ਦੇ ਨਾਲ ਜਾ ਰਹੇ ਸਨ, ਤਾਂ ਸੜਕ ਤੇ ਪਾਣੀ ਖੜਾ ਹੋਣ ਕਰਕੇ ਉਹਨਾਂ ਦਾ ਮੋਟਰਸਾਈਕਲ ਫਿਸਲ ਗਿਆ, ਜਿਸ ਕਾਰਨ ਉਹ ਲੜਕੀ ਟਰੱਕ ਦੇ ਹੇਠਾਂ ਆ ਗਈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਵੇਲੇ ਫਿਲੌਰ ਤੋਂ ਨਵਾਂਸ਼ਹਿਰ ਰੋਡ ਬਲਾਕ ਕੀਤਾ ਹੋਇਆ ਹੈ ਤੇ ਭਾਰੀ ਮਾਤਰਾ 'ਚ ਵਾਹਨ ਇਸ ਰੋਡ ਤੇ ਖੜੇ ਹਨ ਅਤੇ ਲੋਕੀ ਮੰਗ ਕਰ ਰਹੇ ਹਨ ਕਿ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਇਸ ਉਪਰੰਤ ਹੀ ਉਹ ਲੜਕੀ ਦੀ ਲਾਸ਼ ਨੂੰ ਚੁੱਕਣ ਦੇਣਗੇ।
ਹਾਂਜੀ ਭੈਣ, ਕੀ ਹੋਇਆ?
ਕੁਛ ਨਹੀਂ ਜੀ, ਬਾਜ਼ਾਰ ਆਏ ਸੀ ਇੱਥੇ ਸੌਦਾ ਲੈਣ ਜੀ।
ਹਾਂ।
ਐਕਸੀਡੈਂਟ ਹੋ ਗਿਆ, ਟਰੱਕ ਵਾਲੇ ਨੇ ਮਾਰਿਆ ਪਿੱਛੋਂ। ਉਹ ਪਾਣੀ ਕਰਕੇ ਸੰਭਲਿਆ ਨਹੀਂ, ਮੋਟਰਸਾਈਕਲ ਤਿਲਕ ਗਿਆ, ਡਿੱਗ ਗਏ, ਟਰੱਕ ਲੰਘ ਗਿਆ।
ਇਹ ਕਿ ਟਰੱਕ ਲੰਘਿਆ ਉੱਪਰ ਦੀ?
ਹਾਂਜੀ, ਉੱਪਰ ਦੀ ਲੰਘ ਗਿਆ, ਲੱਤਾਂ ਦੇ ਉੱਤੋਂ ਦੀ ਟਰੱਕ ਲੰਘ ਗਿਆ।
ਕੀ ਰਹੀ ਵਜ੍ਹਾ, ਕੀ ਰਹੀ? ਪਾਣੀ ਰਿਹਾ ਮੇਨ ਵਜ੍ਹਾ?
ਪਾਣੀ ਜੀ ਵਜ੍ਹਾ ਬਿਲਕੁਲ।
ਪਾਣੀ ਤੇ ਇਹਨਾਂ ਦੀ ਕੋਈ?
ਜਦੋਂ ਮੰਨ ਲਓ ਪਿੱਛੋਂ ਆਣ ਕੇ ਟਰੱਕ ਵੱਜਿਆ ਜਾਂ ਮੋਟਰਸਾਈਕਲ ਜੇ ਸੁੱਕਾ ਹੁੰਦਾ ਤਾਂ ਮੋਟਰਸਾਈਕਲ ਸਾਂਭ ਲੈਂਦੇ, ਉਹ ਸਲਿੱਪ ਹੋ ਗਿਆ, ਸਾਂਭਿਆ ਨਹੀਂ ਗਿਆ।
ਹਾਂ, ਸਾਂਭਿਆ ਨਹੀਂ ਗਿਆ, ਸਿੱਧੇ ਟਰੱਕ ਥੱਲੇ ਆ ਗਿਆ।
ਹਾਂਜੀ। ਹਾਂਜੀ, ਟਰੱਕ ਥੱਲੇ ਆ ਗਈ ਜੀ।
ਇਹਨਾਂ ਦੇ ਕੋਈ ਬੱਚੇ ਵੀ ਸੀ?
ਬੱਚਾ ਬੇਟਾ ਜੀ ਇਹਨਾਂ ਦੇ, ਚੌਦਾਂ ਸਾਲ ਦਾ ਬੇਟਾ।
ਬੇਟਾ। ਇਹਨਾਂ ਦੇ ਹਸਬੰਡ ਕੀ ਕਰਦੇ ਸੀ?
ਕੁਛ ਨਹੀਂ ਜੀ, ਡਿਵੋਰਸ ਹੈ।
ਡਿਵੋਰਸ ਹੋਇਆ ਸੀ?
ਹਾਂਜੀ, ਡਿਵੋਰਸ ਹੋਇਆ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਇਹ ਇੰਦਰਾ ਕਲੋਨੀ ਜੀ, ਇੰਦਰਾ ਕਲੋਨੀ ਤੇਂਗ ਹੈ।
ਇੰਦਰਾ ਕਲੋਨੀ ਰਹਿਣ ਵਾਲੇ। ਤੁਹਾਡੇ ਕੀ ਲੱਗਦੇ ਸੀ?
ਮੇਰੀ ਨਨਾਣ ਸੀ ਜੀ। ਹਾਂਜੀ।
ਮਸਲਾ ਹੱਲ ਚਾਹੀਦਾ। ਸੌ ਤੋਂ ਡੇਢ ਸੌ ਬੱਚਾ ਮੇਰੇ ਪਿੰਡ ਦਾ ਇੱਥੇ ਪੜ੍ਹਨ ਆਉਂਦਾ ਪੈਦਲ ਨਗਰ ਦੇ ਵਿੱਚ। ਜੇ ਹੁਣ ਪ੍ਰਸ਼ਾਸਨ ਇਹੀ ਗੱਲ, ਸਰਕਾਰ ਇਹੀ ਗੱਲ ਉਡੀਕ ਰਹੀ ਆ ਵੀ ਕੱਲ੍ਹ ਨੂੰ ਕੋਈ ਬੱਚੇ ਕਿਸੇ ਨਾਲ ਕੋਈ ਹੈਪਨਿੰਗ ਹੁੰਦੀ ਆ, ਵੀ ਇਹੀ ਉਡੀਕ ਰਹੇ ਆ। ਆਹ ਦੇਖੋ ਹੁਣ, ਆਹ ਦੇਖੋ ਕਿ ਰੋਜ਼ ਐਕਸੀਡੈਂਟ ਹੁੰਦੇ ਆ, ਇਹਦਾ ਹੱਲ ਸਰਕਾਰ ਕਿਉਂ ਨਹੀਂ ਕਰ ਰਹੀ? ਰੋਜ਼ ਦਾ ਕੰਮ ਹੈ, ਕਿਉਂਕਿ ਇਹ ਹੱਲ ਕੋਈ ਕਰਨਾ ਚਾਹੀਦਾ। ਦੇਖੋ ਪੰਪ ਵਾਲੇ ਨੇ, ਆ ਪੰਪ ਵਾਲੇ ਨੇ ਕਿੰਨਾ ਕੀਤੀ ਨਜਾਇਜ਼ ਕੀਤੀ, ਅੱਧੀ ਸੜਕ ਰੋਕੀ ਆ। ਕੋਈ ਪ੍ਰਸ਼ਾਸਨ, ਐਸਡੀਐਮ ਆ, ਕੋਈ ਡਿਪਟੀ ਆ, ਕੋਈ ਰੋਕਦਾ ਨਹੀਂ ਹੈਗਾ ਇਹਨੂੰ, ਕਹਿ ਹੀ ਨਹੀਂ ਰਿਹਾ ਇਹਨਾਂ ਨੂੰ। ਸੜਕ ਦੇ ਵਿੱਚ ਅੱਧਾ ਅੱਧੀ ਸੜਕ ਰੋਕੀ ਹੋਈ ਉਹਨੇ।
ਸਾ ਸਾਨੂੰ ਤਾਂ ਇਹ ਵੀ ਪਤਾ ਲੱਗ ਗਿਆ ਵੀ ਇੱਥੇ ਇੱਕ ਪੰਚਾਇਤ ਦੀ ਜ਼ਮੀਨ ਉਹ ਨਿਸ਼ਾਨਦੇਹੀ ਵੀ ਕਰਵਾਈ ਗਈ ਆ।
ਦੋ ਵਾਰੀ ਕਰਾਈ।
ਹਾਂਜੀ, ਆ ਸਰਪੰਚ ਸਾਹਿਬ ਨੂੰ ਪਤਾ। ਸਰਪੰਚ ਸਾਹਿਬ, ਤੁਸੀਂ ਦੱਸੋ ਜੀ ਉਹਦੇ ਬਾਰੇ।
ਅਸੀਂ ਪੰਚਾਇਤ ਦੀ ਜ਼ਮੀਨ ਦੋ ਵਾਰੀ ਨਿਸ਼ਾਨਦੇਹੀ ਕਰਾਈ ਆ, ਜ਼ਿਮੀਂਦਾਰ ਛੱਡ ਨਹੀਂ ਰਹੇ। ਉਹ ਕਹਿੰਦੇ ਅਸੀਂ ਪਾਣੀ ਨਹੀਂ ਪੈਣ ਦੇਣਾ ਇੱਥੇ।
ਤੁ ਜਿਹੜੇ ਜ਼ਿਮੀਂਦਾਰ ਛੱਡਦੇ ਨੇ, ਇਸ ਸੰਬੰਧੀ ਤੁਸੀਂ ਕਿਤੇ ਦਰਖਾਸਤ ਵੀ ਦਿੱਤੀ ਆ, ਕਾਰਵਾਈ ਵੀ ਕਰਾਈ ਹੈ ਕਿ ਨਹੀਂ?
ਉਹ ਸੈਕਟਰੀ ਸਾਹਿਬ ਦੇ ਵੀਡੀਓ ਦੇ ਵੀ ਆ, ਐਸਡੀਐਮ ਦੇ ਵੀ ਆ, ਤਹਿਸੀਲਦਾਰ ਸਾਹਿਬ ਕੋਲ ਵੀ ਆ।
ਨਗਰ ਦੇ ਕੋਲ ਨਵੀਂ ਆਬਾਦੀ ਪੈਂਦਾ, ਉੱਥੇ ਖੜੇ ਆ। ਅਸੀਂ ਪਿੱਛੋਂ ਆ ਰਹੇ ਸੀ ਤੇ ਮੂਹਰੇ ਪਾਣੀ ਖੜਾ ਸੀ, ਪਾਣੀ ਖੜਾ ਸੀ, ਅਸੀਂ ਸਲੋ ਆ ਰਹੇ, ਸਲੋ ਕਰਦੇ ਕਰਦੇ ਇੱਕ ਸਾਈਡ ਤੇ ਕਾਈ ਕੀਤਾ। ਮਗਰੋਂ ਗੱਡੀ ਵਾਲਾ ਆਇਆ, ਗੱਡੀ ਵਾਲੇ ਨੇ ਤੇਜ਼ ਕਰਕੇ ਮਾਰ ਲੰਘਣ ਲੱਗਾ, ਡਰਿੰਕ ਕੀਤੀ ਹੋਈ ਸੀ ਉਹਨੇ, ਵਿੱਚ ਮਾਰਿਆ ਹੋਇਆ, ਵਿੱਚ ਮਾਰ ਕੇ ਸੱਟ ਗਿਆ। ਅਸੀਂ ਇੱਕ- ਮੈਂ ਇੱਕ ਸਾਈਡ ਨੂੰ ਲੇਡੀਜ਼ ਪਿੱਛੇ ਨੂੰ ਡਿੱਗ ਗਈ, ਉਹਦੇ ਉੱਪਰ ਦੀ ਜਾਣੀ ਕਿ ਟਰੱਕ ਦੇ ਨਾਲ ਘੜੀਸ ਕੇ ਪਤਾ ਨਹੀਂ ਉਹਦੇ ਕੀ ਲੱਗਾ ਕੀ ਨਹੀਂ ਲੱਗਾ। ਇਸ ਦਾ ਗੱਲ ਦਾ ਸਾਨੂੰ ਵੀ, ਮੈਨੂੰ ਦੋ ਮਿੰਟ ਪੰਜ ਮਿੰਟ ਮੈਨੂੰ ਵੀ ਪਤਾ ਨਹੀਂ ਲੱਗਾ ਕੀ ਹੋਇਆ।
ਉਸ ਔਰਤ ਦੀ ਮੌਤ ਹੋ ਗਈ ਆ।
ਉਹਦੇ ਤੋਂ ਬੇਸੁਰਤ ਹੈ ਉਹਦੇ, ਹੁਣ ਉਹਦੀ ਡੈਥ ਹੋ ਚੁੱਕੀ ਆ।
ਤੁਸੀਂ ਇਹ ਰੋਡ ਇਸ ਕਰਕੇ ਜਾਮ ਕੀਤਾ ਵੀ ਲੇਡੀ ਡੈਥ।
ਹਾਂਜੀ, ਅਸੀਂ ਇਸ ਕਰਕੇ ਕੀਤਾ, ਨਾਲ ਲੇਡੀਜ਼ ਨੂੰ ਅ, ਇੰਤਜ਼ਾਮ ਕੀਤਾ ਜਾਵੇ ਉਹਦਾ ਵੀ, ਤੇ ਉਹਦਾ ਬੱਚਾ ਵਾ ਇੱਕ ਛੋਟਾ ਜਿਹਾ, ਉਹਦੀ ਅਸੀਂ ਦੇਖਭਾਲ ਲਈ ਹੁਣ ਸਾਰਾ ਕੁਝ ਜੋ ਖਰਚਾ ਵਾ ਉਹ ਪ੍ਰਸ਼ਾਸਨ ਚੱਕੇ ਜਾਂ ਇਹਦੀ ਗੌਰਮੈਂਟ ਦਾ ਕੰਮ, ਕਿਉਂਕਿ ਉਹਦੇ ਬੱਚੇ ਦੀ ਵੀ ਗਾਂਹ ਦੇਖਣੀ ਦੇਖਭਾਲ ਲਈ, ਹੁਣ ਉਹਦਾ ਕੋਈ ਪਰਿਵਾਰ ਦੇ ਵਿੱਚ ਨਹੀਂ ਰਹਿ ਗਿਆ।
ਇਹ ਕਹਿਣਾ ਚਾਹੁੰਦਾ ਜੀ, ਦੇਖੋ, ਇਹ ਜਿਹੜਾ ਸੀਵਰੇਜ ਦਾ ਮਸਲਾ ਗੰਭੀਰ ਮਸਲਾ ਆ। ਅਹ ਇਹ ਜਿਹੜਾ ਨਵੀਂ ਆਬਾਦੀ ਸਾਡੀ ਬਾਬਾ ਦਰਸ਼ਨ ਦਾਸ ਮਹਾਰਾਜ ਜੀ ਨਵੀਂ ਆਬਾਦੀ ਨਗਰ, ਉਹਦੇ ਵਿੱਚ ਮੇਰੇ ਖਿਆਲ ਇਹ ਡੇਢ ਕੁ ਮਹੀਨੇ ਤੋਂ ਪਾਣੀ ਜਿਹੜਾ ਮੂਹਰੇ ਬੰਦ ਹੋਇਆ ਸੀਵਰੇਜ ਦਾ। ਇੱਥੇ ਨਿੱਤ ਆਏ ਦਿਨ ਕੋਈ ਨਾ ਕੋਈ ਦੁਰਘਟਨਾਵਾਂ ਜਿਹੜੀਆਂ ਵਾਪਰਦੀਆਂ ਰਹਿੰਦੀਆਂ, ਐਕਸੀਡੈਂਟ ਹੁੰਦੇ ਰਹਿੰਦੇ ਆ। ਹੁਣ ਤਾਂ ਆਹ ਬਹੁਤ ਵੱਡੀ ਘਟਨਾ ਵਾਪਰ ਗਈ ਆ ਤੇ ਸਾਡੇ ਇੰਦਰਾ ਕਲੋਨੀ ਦੀ ਬੀਬੀ ਆ, ਪੈਂਤੀ ਕੁ ਸਾਲ ਦੀ ਹੈਗੀ ਆ, ਇਹ ਮੋਟਰਸਾਈਕਲ ਤੇ ਜਾਂਦੇ ਸੀਗੇ ਤਾਂ ਇਹਨਾਂ ਦਾ ਐਕਸੀਡੈਂਟ ਹੋ ਗਿਆ ਔਰ ਜਿਹੜਾ ਟਰੱਕ ਸੀਗਾ, ਟਾਇਰ ਸੀਗਾ, ਉਹ ਬੀਬੀ ਦੇ ਉੱਪਰ ਦੀ ਜਿਹੜਾ ਲੰਘ ਗਿਆ। ਇਹ ਬਹੁਤ ਹੀ ਦੁੱਖ ਦੀ ਗੱਲ ਆ ਔਰ ਉਹ ਲਈ ਪ੍ਰਸ਼ਾਸਨ ਨੂੰ ਚਾਹੀਦਾ ਆ, ਸਰਕਾਰਾਂ ਨੂੰ ਚਾਹੀਦਾ ਔਰ ਪਿੰਡ ਦੀ ਪੰਚਾਇਤ ਨੂੰ ਵੀ ਚਾਹੀਦਾ ਵੀ ਰਲ ਮਿਲ ਕੇ ਸਾਰਿਆਂ ਨਾਲ ਇਹ ਜਿਹੜਾ ਮਸਲਾ ਹੱਲ ਕੀਤਾ ਜਾਵੇ। ਜੇ ਇਹ ਮਸਲਾ ਹੱਲ ਨਾ ਹੋਇਆ ਤਾਂ ਆਉਂਦੇ ਦਿਨ ਇਹ ਇੱਦਾਂ ਦੇ ਜਿਹੜੇ ਘਟਨਾਵਾਂ ਜਿਹੜੇ ਵਾਪਰਦੇ ਰਹਿਣ।
ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਵੀ ਅਸੀਂ ਵੀਡੀਓ ਦਫ਼ਤਰ, ਤਹਿਸੀਲਦਾਰ, ਐਸਡੀਐਮ ਦਫ਼ਤਰ, ਅਸੀਂ ਜਿਹੜੇ ਪ੍ਰਸ਼ਾਸਨ ਦੇ ਇੱਥੇ ਅਧਿਕਾਰੀ ਆ, ਆਮ ਪਾਰਟੀ ਦੇ ਜਿਹੜੇ ਇੰਚਾਰਜ ਵੀ ਦੱਸ ਚੁੱਕੇ ਹਾਂ, ਪਰ ਕੋਈ ਮਸਲਾ ਹੱਲ ਕੀਤਾ ਸੀ। ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਿੱਚ ਇੱਦਾਂ ਗੱਲ ਹੈ ਜੀ, ਦੇਖੋ ਜਿਹੜੇ ਇੱਦਾਂ ਦੇ ਮਸਲੇ ਆ ਨਾ, ਇਹ ਤਾਂ ਦੇਖੋ ਇੱਕ ਦਰਖਾਸਤਾਂ ਦੇ ਕੇ ਮਸਲੇ ਹੱਲ ਨਹੀਂ ਹੁੰਦੇ, ਇਹ ਤਾਂ ਮਗਰ ਪੈ ਕੇ ਮਸਲੇ ਹੱਲ ਹੁੰਦੇ ਆ। ਇਹ ਤਾਂ ਦੇਖੋ ਪਿੰਡ ਦੀ ਪੰਚਾਇਤ ਨੂੰ, ਪ੍ਰਸ਼ਾਸਨ ਨੂੰ, ਮੌਕੇ ਦੀ ਸਰਕਾਰ ਨੂੰ ਬੈਠ ਕੇ ਮੀਟਿੰਗ ਹੋਵੇ ਤਾਂ ਉਹਦੇ ਵਿੱਚ ਵਿਚਾਰ ਵਟਾਂਦਰਾ ਹੋਵੇ ਕਿ ਮਸਲਾ ਕਿੱਦਾਂ ਹੱਲ ਹੋ ਸਕਦਾ। ਜਿਹੜੀ ਗੱਲ ਆ ਆਪਾਂ ਜਗ੍ਹਾ ਦੀ ਕਰਦੇ ਆ, ਉਹ ਦਰਖਾਸਤ ਪੰਚਾਇਤ ਨੇ ਦਿੱਤੀ ਹੋਈ ਆ ਤੇ ਇਹ ਜੇ ਅਸੀਂ ਕਬਜ਼ਾ ਲੈਣਾ ਜੀ, ਕਬਜ਼ੇ ਨੂੰ ਲੱਗਣਗੇ ਦੋ ਸਾਲ ਲੱਗਣਗੇ, ਗਾਹਾਂ ਮਤਲਬ ਹੋਰ ਬੜੀਆਂ ਪ੍ਰਕਿਰਿਆਵਾਂ ਹੁੰਦੀਆਂ, ਉਹ ਮਸਲਾ ਜਲਦੀ ਨਹੀਂ ਹੱਲ ਹੋਣ ਵਾਲਾ। ਤੇ ਉਹਦੇ ਲਈ ਜਿਹੜਾ ਹੁਣ ਇਸ ਵੇਲੇ ਸਾਨੂੰ ਅਭੀ ਲੋੜ ਹੈ ਤੇ ਉਹ ਇਹ ਹੈਗੀ ਆ ਵੀ ਇਹ ਜਿਹੜਾ ਪਾਣੀ ਆ, ਇਹਦਾ ਕੋਈ ਨਾ ਕੋਈ ਸੁਖਾਵਾਂ ਹੱਲ ਜਿਹੜਾ ਲੱਭ ਕੇ ਇਹ ਜਿਹੜਾ ਇਹ ਲੋਕਾਂ ਨੂੰ ਨਰਕ ਚੋਂ ਕੱਢਿਆ ਜਾਵੇ, ਜਿਹੜੀਆਂ ਆਹ ਦੁਰਘਟਨਾਵਾਂ ਹੁੰਦੀਆਂ ਉਹਨੂੰ ਰੋਕਿਆ ਜਾਵੇ।
ਆ ਇੱਕ ਸੌ ਬਾਰਾਂ ਵਾਲੀ ਗੱਡੀ ਆ ਜਿਹਦੇ ਵਿੱਚ ਡਰਾਈਵਰ ਇੱਕ ਸ਼ਰਾਬੀ ਆ ਟਰੱਕ ਦਾ, ਜਿਹਦੇ ਮੁੰਡਾ ਕੇ ਡੈਥ ਹੋਈ ਆ। ਇਹ ਮੌਕੇ ਤੇ ਲਿਜਾ ਰਹੇ ਆ, ਵੇਖਣਾ ਹੋਵੇਗਾ ਇਹਨਾਂ ਦੇ ਕੀ ਕਾਰਵਾਈ ਕਰਦੇ ਆ।